ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦਿੱਲੀ ਵਿਧਾਨ ਸਭਾ ਦੇ ਨਤੀਜੇ ਆ ਗਏ। ਭਾਜਪਾ ਜਿੱਤ ਗਈ, ਅਠਤਾਲੀ ਸੀਟਾਂ ਨੇ ਸਤਾਰਾਂ ਚੋਂ ਤੇ ਬਾਈ ਮਿਲੀਆਂ ਨੇ ਸਿਰਫ ਆਮ ਆਦਮੀ ਪਾਰਟੀ ਨੂੰ। ਕੇਜਰੀਵਾਲ ਵੀ ਹਾਰ ਗਿਆ, ਮਨੀਸ਼ ਸਿਸੋਦੀਆ ਵੀ ਹਾਰ ਗਿਆ। ਵੱਡੇ ਵੱਡੇ ਦਿੱਗਜ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਹਾਰ ਗਏ। ਬੁਰੀ ਤਰੀਕੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੱਟੜ ਇਮਾਨਦਾਰ ਪਾਰਟੀ, ਜਿਹੜੀ ਇੱਕ ਬਦਲਾਅ ਦੀ ਨਾਲ ਰਾਜਨੀਤੀ ਦੀ ਗੱਲ ਕਰਦੀ ਸੀ, ਉਹ ਦਿੱਲੀ ਦੇ ਵਿੱਚ ਹਾਰ ਗਈ। ਸਤਾਈ ਸਾਲ ਬਾਅਦ ਜਿਹੜੀ ਭਾਜਪਾ ਹੈ ਉਹ ਮੁੜ ਸੱਤਾ 'ਚ ਆਈ ਹੈ। ਅੱਜ ਦੀ ਇਸ ਵੀਡੀਓ 'ਚ ਇੱਕ ਤਾਂ ਇਹਦੇ ਬਾਰੇ ਗੱਲ ਕਰਨੀ ਹੈ। ਦੂਜਾ, ਕਾਂਗਰਸ ਕੋਈ ਸੀਟ ਨਹੀਂ ਮਿਲੀ, ਸਿਰਫ ਦੋ ਪਰਸੈਂਟ ਉਹਨਾਂ ਦੀਆਂ ਵੋਟਾਂ ਵਧੀਆਂ ਨੇ। ਸਤਾਰਾਂ ਚੋਂ ਅਠਾਹਠ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਇਹ ਵੀ ਗੱਲ ਕਰਨੀ ਹੈ। ਤੀਜੀ ਗੱਲ ਇਹ ਕਰਨੀ ਹੈ ਕਿ ਆਮ ਆਦਮੀ ਪਾਰਟੀ ਦੀ ਹਾਰ ਤੇ ਬਹੁਤ ਸਾਰੇ ਪੰਜਾਬੀ ਕਿਉਂ ਖੁਸ਼ ਨਜ਼ਰ ਆਏ, ਕਾਰਨ ਕੀ ਹੈ, ਸਿੱਖ ਕਿਉਂ ਇਹ ਗੱਲ ਚਾਹੁੰਦੇ ਸੀ ਕਿ ਕੇਜਰੀਵਾਲ ਨਾ ਜਿੱਤੇ, ਇਹਦੇ ਪਿੱਛੇ ਵੀ ਇੱਕ ਕਾਰਨ ਤਾਂ ਵੱਡਾ ਜਿਹੜਾ ਹੁਣ ਉੱਭਰ ਕੇ ਸਾਹਮਣੇ ਆ ਰਿਹਾ, ਜਿਹੜੇ ਲੋਕ ਬੋਲ ਰਹੇ ਨੇ ਕਿ ਜਿੱਦੇ ਦੀ ਪਾਵਰ 'ਚ ਆਈ ਹੈ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ, ਕੋਈ ਵੀ ਸਿੱਖ ਮੰਤਰੀ ਨਹੀਂ ਬਣਾਇਆ ਕੇਜਰੀਵਾਲ ਨੇ। ਪਤਾ ਨਹੀਂ ਕਿਉਂ ਸਿੱਖਾਂ ਨਾਲ ਇਸ ਦੀ ਕੋਈ ਜ਼ਿਆਦਾ ਸਾਂਝ ਨਹੀਂ। ਹਾਲਾਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ, ਲੇਕਿਨ ਸਿੱਖਾਂ ਦੇ ਮਾਮਲੇ 'ਚ ਕੇਜਰੀਵਾਲ ਦਾ ਨਜ਼ਰੀਆ ਕੋਈ ਜ਼ਿਆਦਾ ਠੀਕ ਲੋਕਾਂ ਨੂੰ ਨਹੀਂ ਲੱਗਿਆ, ਇਹ ਵੀ ਇੱਕ ਕਾਰਨ ਹੈ। ਪਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਇਸ ਗੱਲ ਨੂੰ ਸਮਝ ਲਿਆ ਸੀ ਤੇ ਜਿਹੜੇ ਜਿਹੜੇ ਮੈਂਬਰਾਂ ਨੂੰ, ਜਿਹੜੇ ਜਿਹੜੇ ਉਮੀਦਵਾਰਾਂ ਨੂੰ ਉਹਨਾਂ ਨੇ ਟਿਕਟ ਦਿੱਤੀ, ਚਾਹੇ ਮਨਜਿੰਦਰ ਸਿਰਸਾ ਹੋਵੇ, ਚਾਹੇ ਰਵਿੰਦਰ ਸਿੰਘ ਲਵਲੀ ਹੋਵੇ, ਤਰਵਿੰਦਰ ਸਿੰਘ ਮਰਵਾਹਾ, ਸਾਰੇ ਉਹ ਜਿੱਤ ਗਏ ਨੇ। ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਅਕਸਰ ਮੈਂ ਅਪੀਲ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਤੁਸੀਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਉਹ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਵੋ। ਹੁਣ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਕਿ ਸਤਾਈ ਸਾਲਾਂ ਬਾਅਦ ਭਾਜਪਾ ਜਿੱਤੀ ਹੈ, ਬਾਈ ਆਮ ਆਦਮੀ ਪਾਰਟੀ, ਅਠਤਾਲੀ ਬੀਜੇਪੀ। ਦੇਖੋ, ਇਹ ਤਾਂ ਹੈ ਆਪਣੇ ਆਪ ਨਾਲ ਵੱਡੀ ਗੱਲ। ਪਹਿਲਾਂ ਤਰਵੰਜਾ 'ਚ ਜਿੱਤੀ ਸੀ ਪਾਰਟੀ, ਇਹ ਤਰਵੰਜਾ 'ਚ ਤਰਾਨਵੇਂ 'ਚ ਤਰਵੰਜਾ ਸੀਟਾਂ ਲੈ ਕੇ ਜਿੱਤੀ ਸੀ ਤੇ ਉਸ ਵੇਲੇ ਪੰਜ ਸਾਲ ਚੱਲੀ ਸੀ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ, ਤੇ ਤਿੰਨ ਮੁੱਖ ਮੰਤਰੀ ਦਿਖਾਤੇ ਸੀ ਉਹਦੇ। ਪਹਿਲਾਂ ਮਦਨ ਲਾਲ ਖੁਰਾਣਾ, ਫਿਰ ਸਾਹਿਬ ਸਿੰਘ ਵਰਮਾ, ਵਰਮੇ ਤੋਂ ਬਾਅਦ ਫਿਰ ਬਣਿਆ ਸੀ ਜਿਹੜਾ ਉਹ ਸੁਸ਼ਮਾ ਸਵਰਾਜ ਬਣੀ ਸੀ। ਤੇ ਇਸ ਵਾਰ ਜਿਹੜਾ ਹੁਣ ਅੜਤਾਲੀ ਸੀਟਾਂ ਲੈ ਕੇ ਮੈਜੋਰਟੀ ਜਿਹੜੀ ਹੈ ਉਹਨਾਂ ਨੂੰ ਆਈ ਹੈ। ਵੈਸੇ ਪਿਛਲੀ ਵਾਰ ਨਾਲੋਂ ਦੋ ਹਜ਼ਾਰ ਅੱਠ 'ਚ ਜਿਹੜੀਆਂ ਅੱਠ ਸੀਟਾਂ ਸੀ, ਛੇ ਗੁਣਾ ਜ਼ਿਆਦਾ ਨੇ ਇਹਨਾਂ ਦੀਆਂ ਜੇ ਆਪਾਂ ਦੇਖੀਏ। ਲੇਕਿਨ ਜਿਹੜੀ ਸਭ ਤੋਂ ਬੁਰੀ ਤਾਂ ਹੋਈ, ਬੜਾ ਵੱਡਾ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਰਾਹੁਲ ਗਾਂਧੀ ਨੇ, ਪ੍ਰਿਯੰਕਾ ਗਾਂਧੀ ਨੇ, ਲੇਕਿਨ ਦੋ ਪਰਸੈਂਟ ਹੀ ਵੋਟ ਵਧੀ ਹੈ ਉਹਨਾਂ ਦੀ ਤੇ ਦੋ ਬੰਦੇ ਜ਼ਮਾਨਤ ਬਚਾ ਸਕੇ ਨੇ, ਜਿੱਤਣਾ ਤਾਂ ਕੀ ਹੈ ਇਹ ਵੀ ਹੈ। ਆਮ ਆਦਮੀ ਪਾਰਟੀ ਨੂੰ ਕਾਫੀ ਨੁਕਸਾਨ ਹੋਇਆ ਇਹਦੇ 'ਚ ਉਨਤਾਲੀ ਸੀਟਾਂ ਦਾ। ਮੈਂ ਅੱਜ ਦੀ ਇਸ ਵੀਡੀਓ 'ਚ ਜਿਵੇਂ ਸ਼ੁਰੂ 'ਚ ਕਿਹਾ ਕਿ ਇੱਕ ਤਾਂ ਐਨਾਲਿਸਿਸ ਕਰਨਾ ਕਿਉਂ ਹਾਰੇ, ਬੜੀ ਤੇਜ਼ੀ ਨਾਲ ਐਨਾਲਿਸਿਸ ਕਰੂੰ। ਉਹਨਾਂ 'ਚੋਂ ਇੱਕ ਤਾਂ ਗੱਲ ਇਹੀ ਹੈ ਕਿ ਜਿਹੜੀ ਵਿਧਾਨ ਸਭਾ ਦੇ ਵਿੱਚ ਹਾਰ ਦਾ ਇੱਕ ਤਾਂ ਕਾਰਨ ਇਹੀ ਹੈ ਕਿ ਜਿਸ ਤਰੀਕੇ ਨਾਲ ਇਹ ਆਬਕਾਰੀ ਪਾਲਿਸੀ ਲੈ ਕੇ ਆਏ ਸੀ ਉਸ 'ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ। ਤੇ ਸਾਡਾ ਦੇਸ਼ ਹੈ ਨਾ ਜਿਹੜਾ, ਉਹਦੇ ਵਿੱਚ ਝੋਲੀ ਚੁੱਕ ਮੀਡੀਆ ਦਾ ਦੌਰ ਹੈ। ਇਹ ਅਸਲ ਦੇ ਵਿੱਚ ਸਰਕਾਰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਹੈ ਤੇ ਨੈਸ਼ਨਲ ਮੀਡੀਆ ਉਸ ਤਰ੍ਹਾਂ ਦੀ ਗੱਲ ਕਰਦਾ ਜਿਵੇਂ ਉਹ ਚਾਹੁੰਦੇ ਨੇ, ਤੇ ਨੈਸ਼ਨਲ ਮੀਡੀਆ ਨੇ ਇਸ ਤਰ੍ਹਾਂ ਪ੍ਰਚਾਰਿਆ ਕਿ ਇਹ ਲੋਕਾਂ ਨੂੰ ਲੱਗਿਆ ਕਿ ਇਹ ਭ੍ਰਿਸ਼ਟਾਚਾਰ 'ਚ ਹੱਥ ਹੋ ਸਕਦਾ ਹੈ। ਯਾਨੀ ਇਹਨਾਂ ਦੀ ਪਪੂਲੈਰਿਟੀ 'ਚ ਕਾਫੀ ਜ਼ਿਆਦਾ ਜਿਹੜਾ ਹੈ, ਜਦੋਂ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨਾ, ਉਹਦਾ ਨੁਕਸਾਨ ਹੋਇਆ ਅਰਵਿੰਦ ਕੇਜਰੀਵਾਲ ਨੂੰ, ਆਮ ਆਦਮੀ ਪਾਰਟੀ ਦੇ ਦੂਜੇ ਨੰਬਰ ਦੇ ਮਨੀਸ਼ ਸਿਸੋਦੀਆ ਨੂੰ, ਸਤਿੰਦਰ ਜੈਨ ਨੂੰ, ਤਿੰਨੇ ਹਾਰ ਗਏ ਨਾ। ਇਹ ਵੀ ਗੱਲ ਦੇਖਣ ਵਾਲੀ ਹੈ, ਤਿੰਨੇ ਹਾਰ ਗਏ ਜਿਨ੍ਹਾਂ 'ਤੇ ਇਸ ਤਰ੍ਹਾਂ ਦਾ ਦੋਸ਼ ਲੱਗਿਆ ਸੀ। ਸੋ ਉਹ ਮੀਡੀਆ ਦਾ, ਕਿਉਂ ਮੀਡੀਆ ਨੇ ਇਸ ਤਰ੍ਹਾਂ ਦਾ ਪਰਸੈਪਸ਼ਨ ਬਣਾਤਾ ਨਾ ਲੋਕਾਂ 'ਚ, ਇੱਕ ਵਰਤਾਂਤ ਸਿਰਜਦਾ ਵੀ ਇਹ ਤਾਂ ਇਹ ਜਿਹੜੇ ਲੋਕ ਨੇ ਤਾਂ ਐਵੇਂ ਹੀ ਕਹਿੰਦੇ ਨੇ ਅਸੀਂ ਕੱਟੜ ਇਮਾਨਦਾਰ ਹਾਂ, ਇਹ ਤਾਂ ਸ਼ਰਾਬ ਵੇਚਣ ਵਾਲੇ ਹੋ ਗਏ। ਜਿਵੇਂ ਅੱਜ ਅੰਨਾ ਹਜ਼ਾਰੇ ਨੇ ਕਿਹਾ ਤਾਂ ਸ਼ਰਾਬ ਨੇ ਮਾਰ ਲਏ, ਤਾਂ ਜੋ ਵੀ ਹੈ ਇੱਕ ਵੱਡਾ ਕਾਰਨ ਹੈ। ਦੂਜਾ ਕਾਰਨ ਜਿਹੜਾ ਦੂਜਾ ਕਾਰਨ ਹੈ ਦਸ ਸਾਲ ਦੀ ਐਂਟੀ ਇਨਕੰਬੈਂਸੀ, ਇਹ ਵੀ ਹੁੰਦਾ। ਜਦੋਂ ਇਹ ਆਇਆ ਸੀ ਉਦੋਂ ਵੀ ਤਾਂ ਇਹੀ ਸੀ। ਉਦੋਂ ਸ਼ੀਲਾ ਦੀਕਸ਼ਤ ਨੂੰ ਹਰਾਇਆ ਸੀ ਜਿਹੜੀ ਪੰਦਰਾਂ ਸਾਲ ਮੁੱਖ ਮੰਤਰੀ ਰਹੀ ਕਾਂਗਰਸ ਦੀ, ਕੇਜਰੀਵਾਲ ਨੇ ਹਰਾਇਆ ਸੀ। ਕਿਉਂਕਿ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੋ ਮਰਜ਼ੀ ਦੇ ਦਿਓ, ਲੋਕਾਂ ਦੇ ਵਿੱਚ ਇਸ ਕਿਸਮ ਦੀ ਜਦੋਂ ਪਾਰਟੀ ਹੁੰਦੀ ਹੈ ਉਹਦੇ 'ਚੋਂ ਬਦਲਾਅ ਚਾਹੁੰਦੇ ਹੁੰਦੇ ਨੇ। ਐਂਟੀ ਇਨਕੰਬੈਂਸੀ ਫੈਕਟਰ ਵੱਡਾ ਫੈਕਟਰ ਹੁੰਦਾ, ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਹੁੰਦਾ। ਤੋ ਇਹਦੇ 'ਚ ਵੀ ਸੀ, ਤੋ ਉਹਦੇ 'ਚ ਤੁਹਾਡੇ ਸਾਹਮਣੇ ਆ, ਫਿਰ ਬੁਰੀ ਤਰੀਕੇ ਨਾਲ ਹਰਾਤਾ। ਜਦੋਂ ਪਹਿਲੀ ਵਾਰ ਆਏ ਸੀ ਤੇਰਾਂ 'ਚ, ਬਾਰਾਂ 'ਚ ਅਸਲ ਪਾਰਟੀ ਬਣੀ ਹੈ, ਤੇਰਾਂ 'ਚ ਪਹਿਲੀ ਵਾਰ ਆਏ, ਬਾਰਾਂ ਤੇਰਾਂ 'ਚ ਅਠਾਈ ਸੀਟਾਂ ਲੈ ਗਏ ਸੀ, ਅੱਠ ਲੈ ਗਈ ਸੀ ਕਾਂਗਰਸ, ਦੋਨਾਂ ਨੇ ਇਕੱਠੇ ਹੋ ਕੇ ਸਹੁੰ ਸੂਹ ਤਾਂ ਉਦੋਂ ਹੀ ਤੋੜਤੀ ਸੀ, ਝੂਠ ਤਾਂ ਉਦੋਂ ਹੀ ਸਮਝ ਆ ਗਿਆ ਸੀ ਵੀ ਝੂਠ ਬੋਲਦਾ ਵੀ ਵਿਸ਼ਵਾਸ ਵਿਸ਼ੂਸ ਨਹੀਂ ਇਹ ਤੇ ਕਰਨਾ ਚਾਹੀਦਾ, ਇਹ ਲੋਕਾਂ ਨੂੰ ਸਮਝ ਆ ਗਈ ਸੀ ਕੇਜਰੀਵਾਲ ਤੇ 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 ਕਾਂਗਰਸ ਨਾਲ ਦੇਖ ਲਓ ਸਾਂਝ ਹੋਈ, ਚਲੋ ਤੋੜਤੀ ਕਿ ਸਰਕਾਰ ਦੁਬਾਰਾ ਬਣ ਗਈ, ਦੋ ਵਾਰੀ ਫਿਰ ਸਰਕਾਰ ਬਣੀ ਸੀ, ਇਹ ਤਾਂ ਆਪਾਂ ਨੂੰ ਪਤਾ ਹੈ। ਲੇਕਿਨ ਇਹ ਜਿਹੜਾ ਹੈ ਵਿਰੋਧ, ਇਹ ਜਿਹੜੇ ਐਂਟੀ ਇਨਕੰਬੈਂਸੀ ਇੱਕ ਫੈਕਟਰ ਰਿਹਾ।
ਤੇ ਦੋ ਤਿੰਨ ਵੱਡੇ ਵੈਸੇ ਜਿਹੜੀ ਹੈ ਨਾ, ਇਹ ਜਿਹੜੀ ਚੋਣ ਹੈ, ਇਹ ਮੁੱਦਾਹੀਨ ਜਿਹੀ ਰਹੀ ਹੈ। ਮੁੱਦੇ ਤਾਂ ਹਰ ਰੋਜ਼ ਨਵੇਂ ਉੱਠਦੇ ਸੀ। ਕਦੇ ਜਮਨਾ ਦਾ ਉੱਠ ਖੜਿਆ। ਜਮਨਾ ਦਾ ਭਾਰਤੀ ਜਨਤਾ ਪਾਰਟੀ ਇਸ ਗੱਲੋਂ ਬੜੀ ਕਮਾਲ ਦੀ ਹੈ ਕਿ ਉਹਨਾਂ ਨੇ ਮੁੱਦੇ ਬਣਾਉਣੇ ਸ਼ੁਰੂ ਕੀਤੇ ਜੀ, ਚਾਹੇ ਡਿਫੈਂਸ ਹੋ ਜੇ। ਹੁਣ ਜਮਨਾ ਦਾ ਮੁੱਦਾ ਇਹਨੇ ਆਪ ਹੀ ਦੇਤਾ। ਪਹਿਲਾਂ ਜਮਨਾ ਦਾ ਮੁੱਦਾ ਕਿਹਾ ਜੀ ਮੈਂ ਜਮਨਾ ਸਾਫ਼ ਕਰ ਦੂੰ। ਉਹ ਭਾਈ ਇਹਨਾਂ ਨੇ ਵੀ ਤਾਂ ਕਿਹਾ ਸੀ ਗੰਗਾ ਸਾਫ਼ ਕਰ ਦਾਂਗੇ, ਗੰਗਾ ਹਾਲੇ ਤੱਕ ਮੈਲੀ ਹੈ। ਤੇ ਜਮਨਾ 'ਚ ਫਿਰ ਜਮਨਾ ਦਾ ਆਪ ਹੀ ਮੁੱਦਾ ਬਣਾਤਾ ਵੀ ਇਹ ਤਾਂ ਜ਼ਹਿਰੀਲਾ ਇਹ ਬਣਾ ਰਹੇ ਨੇ ਹਰਿਆਣੇ ਵਾਲੇ। ਨਾਇਬ ਸਾਨੀ ਨੇ ਪਾਣੀ ਪੀ ਕੇ ਦਿਖਾਤਾ ਵੀ ਆਹ ਦੇਖ ਲਓ, ਤੁਸੀਂ ਐਵੇਂ ਝੂਠ ਬੋਲਦੇ ਹੋ, ਅਸੀਂ ਨਹੀਂ ਕੋਈ ਜ਼ਹਿਰ ਮਿਲਾਉਂਦੇ। ਤੇ ਇੱਕ ਤਾਂ ਜਿਹੜਾ ਇਹ ਜਦੋਂ ਅੱਜ ਮੋਦੀ ਸਾਹਿਬ ਜਸ਼ਨ ਮਨਾ ਰਹੇ ਨੇ ਨਾ, ਜਦੋਂ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਸ ਵੇਲੇ ਵੀ ਜਮਨਾ ਮਈਆ ਕੀ ਉਹਨਾਂ ਨੇ ਜੈ ਕੀਤੀ ਹੈ। ਭਈ ਜਮਨਾ ਮਈਆ ਦੀ ਜੈ ਕਰਨੀ ਹੈ ਮੋਦੀ ਨੇ, ਕਿਉਂਕਿ ਜਿਤਾ ਤਾ ਜਮਨਾ ਦਾ ਵੱਡਾ ਮੁੱਦਾ ਬਣ ਗਿਆ, ਤਾਂ ਕੋਈ ਜਵਾਬ ਹੈ ਨਹੀਂ ਸੀ। ਚੋਣ ਕਮਿਸ਼ਨ ਨੇ ਜੋ ਦੇਖੋ ਇਹ ਵੀ ਗੱਲ ਸਹੀ ਹੈ, ਚੋਣ ਕਮਿਸ਼ਨ, ਦਿੱਲੀ ਪੁਲਿਸ ਉਹ ਤਾਂ ਨਾਲ ਸੱਤਾਧਾਰੀ ਧਿਰ ਦੇ ਨਾਲ ਹੀ ਹੁੰਦੀ ਹੈ, ਇਹਨਾਂ ਦੇ ਨਾਲ ਨਹੀਂ ਹੈ। ਆਹ ਆਪਾਂ ਦੇਖਿਆ ਅੰਮ੍ਰਿਤਸਰ ਦੇ ਵਿੱਚ ਇਕਤਾਲੀ ਸੀਟਾਂ ਸੀ ਕਾਂਗਰਸ ਕੋਲ, ਜਿਹੜੇ ਕੌਂਸਲਰ ਸੀ, ਚੌਵੀ ਸੀ ਇਹਨਾਂ ਕੋਲ। ਮੇਅਰ ਕਿਹਦਾ ਬਣਿਆ ਧੱਕੇ ਨਾਲ? ਜਿਹੜਾ ਆਮ ਆਦਮੀ ਪਾਰਟੀ ਦਾ। ਫਗਵਾੜੇ ਹੋਇਆ, ਬਠਿੰਡੇ ਹੋਇਆ, ਤੋ ਜਿਹਦੇ ਕੋਲ ਹੁੰਦੀ ਹੈ ਉਹਨਾਂ ਕੋਲ ਵੀ ਸੀ, ਉਹਨਾਂ ਨੇ ਵੀ ਇਹ ਕਰਨਾ ਸੀ, ਕੀਤਾ। ਸੋ ਜਮਨਾ ਇੱਕ ਤਾਂ ਮੁੱਦਾ ਜਿਹੜਾ ਬਣਿਆ ਇਹ। ਦੂਜਾ ਬੀਜੇਪੀ ਨੇ ਬਣਾਤਾ ਸ਼ੀਸ਼ ਮਹਿਲ ਮੁੱਦਾ। ਬਈ ਇਹ ਤਾਂ ਬਾਅਦ ਇਹ ਕਿਉਂ ਕਹਿਣਾ ਸੀ ਇਹਨਾਂ ਨੇ? ਸ਼ੀਸ਼ ਮਹਿਲ ਮੁੱਦਾ ਨਹੀਂ ਬਣਨਾ ਸੀ ਜੇ ਕਿਤੇ ਇਹ ਇਹ ਪ੍ਰਚਾਰ ਨਾ ਕਰਦੇ ਕਿ ਅਸੀਂ ਤਾਂ ਆਮ ਆਦਮੀ ਹਾਂ, ਸਾਨੂੰ ਤਾਂ ਸਿਕਿਉਰਿਟੀ ਦੀ ਲੋੜ ਨਹੀਂ, ਅਸੀਂ ਤਾਂ ਆਮ ਘਰਾਂ 'ਚ ਰਹਿਣ ਵਾਲੇ ਹਾਂ, ਅਸੀਂ ਤਾਂ ਆਮ ਘਰਾਂ 'ਚ ਰਹਾਂਗੇ। ਉਦੋਂ ਬਾਅਦ ਜਦੋਂ ਪਾਵਰ ਆਉਂਦੀ ਆ ਨਾ, ਉਦੋਂ ਬਹੁਤ ਔਖੀ ਹੈ ਸੰਭਾਲਣੀ। ਮੇਰੇ ਇੱਕ ਮਿੱਤਰ ਨੇ ਇੱਕ ਲਾਈਨ ਲਿਖੀ ਸੀ ਕਿ ਸੋਹਣੀ ਇਸਤਰੀ ਦਾ ਤੇ ਸੱਤਾ ਦਾ, ਸ਼ੋਹਰਤ ਸੋਹਣੀ ਇਸਤਰੀ ਤੇ ਸੱਤਾ ਦਾ ਜਿਹੜਾ ਹੈ ਚਾਹੁਣ ਵਾਲਾ ਤਾਂ ਹਰ ਕੋਈ ਹੁੰਦਾ ਹੈ, ਪਰ ਉਹਨੂੰ ਸੰਭਾਲ ਕੋਈ ਮਰਦ ਦਾ ਬੱਚਾ ਹੀ ਸਕਦਾ। ਇਹ ਸਭ ਗੱਲ ਸੱਚੀ ਹੈ, ਬਹੁਤ ਔਖਾ ਸੰਭਾਲਣਾ। ਨਹੀਂ ਸੱਤਾ ਨਾ ਪਾਵਰ ਸੰਭਾਲੀ ਜਾਂਦੀ ਹੈ, ਨਾ ਹੀ ਸ਼ੋਹਰਤ ਸੰਭਾਲੀ ਜਾਂਦੀ ਹੈ। ਇਹਨਾਂ ਤੋਂ ਨਹੀਂ ਸੰਭਾਲੀ ਗਈ। ਇਹਨਾਂ ਨੇ ਬਣਾ ਲਿਆ ਪੰਤਾਲੀ ਕਰੋੜ ਰੁਪਈਆ ਲਾ ਕੇ ਆਮ ਆਦਮੀ। ਜੇ ਨਾ ਕਹਦੇ ਫਿਰ ਨਹੀਂ ਕੋਈ ਇਤਰਾਜ਼ ਸੀ, ਫਿਰ ਜਿਹੜਾ ਮਰਜ਼ੀ ਬਣ ਜਾਂਦਾ। ਲੇਕਿਨ ਇਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ, ਲੋਕਾਂ ਨੇ ਕਹਿੰਦੇ ਆਹੀ ਬਦਲਾਅ ਹੈ, ਤਾਂ ਰਵਾਇਤੀ ਪਾਰਟੀ ਵਾਲਾ ਕੰਮ ਹੈ। ਜਦੋਂ ਜਿਹੜਾ ਕੁਛ ਕਿਹਾ ਉਹ ਅਸਲੀਅਤ ਤੇ ਹਕੀਕਤ 'ਚ ਵੱਡਾ ਫਰਕ ਨਿਕਲਿਆ ਤੇ ਲੋਕਾਂ ਨੇ ਕਿਹਾ ਨਹੀਂ ਠੀਕ ਹੈ, ਤੁਸੀਂ ਜਾਓ। ਇੱਕ ਹੋਰ ਵੀ ਸੀ ਜਿਹਨੂੰ ਥ੍ਰੀ ਐਮ ਕਹਿ ਦਿੰਦੇ ਆਪਾਂ। ਥ੍ਰੀ ਐਮ ਮਤਲਬ ਮਹਿਲਾ, ਮੁਸਲਮ ਤੇ ਮਿਡਲ ਕਲਾਸ। ਔਰਤਾਂ ਦਾ, ਮਹਿਲਾ ਪਹਿਲਾਂ ਇਹਨਾਂ ਨੂੰ ਵੋਟ ਪਾ ਦਿੰਦੀਆਂ ਸੀ। ਵੀਹ 'ਚ ਤਕਰੀਬਨ ਸੱਠ ਪਰਸੈਂਟ ਔਰਤਾਂ ਦੀ ਵੋਟ ਦਿੱਲੀ ਦੀਆਂ ਦੀ ਗਈ ਸੀ ਆਮ ਆਦਮੀ ਪਾਰਟੀ ਨੂੰ।
ਤੇ ਉਹ ਉਦੋਂ ਤਾਂ ਪੈਂਤੀ ਕੁ ਪਰਸੈਂਟ ਮਿਲੇ ਸੀ ਸਾਰੇ ਬੀਜੇਪੀ ਨੂੰ, ਤੇ ਹੁਣ ਉਲਟ ਹੋ ਗਿਆ। ਉਹਦਾ ਕਾਰਨ ਹੈ ਇਹ ਜੋ ਕਹਿੰਦੇ ਨੇ ਕਰਦੇ ਨਹੀਂ। ਹੁਣ ਇਹਨਾਂ ਨੇ ਕਿਹਾ ਕਿ ਔਰਤਾਂ ਨੂੰ ਪੰਜਾਬ 'ਚ ਅਸੀਂ ਹਜ਼ਾਰ ਰੁਪਈਆ ਦੇਵਾਂਗੇ, ਹਾਲ ਤੱਕ ਨਹੀਂ ਦਿੱਤਾ। ਕਾਂਗਰਸ ਨੇ ਜਾ ਕੇ ਉੱਥੇ ਔਰਤਾਂ ਨੂੰ ਲੈ ਕੇ ਮੁਜ਼ਾਹਰਾ ਕਰਤਾ ਵੀ ਦਿਓ ਸਾਡਾ ਸੌ ਹਜ਼ਾਰ ਕਿੱਥੇ ਹੈ। ਲੋਕਾਂ ਦੇ ਮਨਾਂ 'ਚ ਇਹ ਆ ਗਿਆ ਵੀ ਇਹ ਤਾਂ ਨਹੀਂ, ਇਹ ਤਾਂ ਮੁੱਕਰ ਜਾਂਦੇ ਨੇ। ਜਿਹੜਾ ਮਾਨ ਬਾਰ-ਬਾਰ ਕਹਿੰਦਾ ਸੀ ਪੰਜਾਬ 'ਚ ਫੋਨ ਕਰਕੇ ਪੁੱਛ ਲਓ, ਲੋਕਾਂ ਨੇ ਪੁੱਛ ਲਿਆ ਹੋਊਗਾ ਦਿੱਲੀ ਕਿਹੜਾ ਦੂਰ ਹੈ, ਵੀ ਉਹ ਕਹਿਣਗੇ ਵੀ ਇੱਥੇ ਤਾਂ ਭ੍ਰਿਸ਼ਟਾਚਾਰ ਵੀ ਉਵੇਂ ਚੱਲਦਾ ਹੈ, ਜਾਂ ਸਾਡੇ ਤਹਿਸੀਲਾਂ 'ਚ ਤੇ ਬਿਨਾਂ ਪੈਸੇ ਤੋਂ ਕੰਮ ਨਹੀਂ ਹੁੰਦਾ, ਇੱਥੇ ਔਰਤਾਂ ਨੂੰ ਨਹੀਂ ਇਹਨਾਂ ਨੇ ਹਜ਼ਾਰ ਦਿੱਤਾ, ਤਾਂ ਲੋਕਾਂ ਨੇ ਪੁੱਛ ਲਿਆ ਹੋਊਗਾ ਜਾਂ ਪਤਾ ਲੱਗ ਗਿਆ। ਤੇ ਲੇਕਿਨ ਦੂਜੇ ਪਾਸੇ ਇਹ ਵੀ ਪਤਾ ਲੱਗ ਗਿਆ ਵੀ ਮਹਾਰਾਸ਼ਟਰ 'ਚ, ਮੱਧ ਪ੍ਰਦੇਸ਼ 'ਚ, ਹਰਿਆਣਾ 'ਚ ਬੀਜੇਪੀ ਨੇ ਪੈਸੇ ਟ੍ਰਾਂਸਫਰ ਕਰਤੇ ਔਰਤਾਂ ਨੂੰ, ਤੇ ਉਹਨਾਂ ਨੇ ਇੱਕ ਤਾਂ ਇਹ ਫੈਕਟਰ ਰਿਹਾ, ਮੁਸਲਿਮ ਫੈਕਟਰ ਵੀ ਰਿਹਾ। ਹੁਣ ਜਦੋਂ ਮੁਸਲਿਮ ਹੈ, ਦੇਖੋ ਇੱਕ ਗੱਲ ਬੜੀ ਪਹਿਲਾਂ ਇਹਦੇ ਨਾਲ ਸੀ ਮੁਸਲਿਮ ਆਮ ਆਦਮੀ ਪਾਰਟੀ ਦੇ, ਲੇਕਿਨ ਤਰਾਸੀ ਪਰਸੈਂਟ ਵੋਟ ਪਈ ਸੀ ਪਿਛਲੀ ਵਾਰ ਜਦੋਂ ਵੀਹ ਦੇ ਵਿੱਚ, ਤੇ ਹੁਣ ਦਸ ਸਾਲਾਂ 'ਚ ਜਿਹੜਾ ਕਿੰਨਾ ਬਦਲਾਅ ਆਉਂਦਾ ਅਗਲੇ ਪੰਜ ਸਾਲਾਂ 'ਚ। ਤੇ ਸੀ ਏ ਸੀ ਏ ਏ ਤੇ ਐਨ ਆਰ ਸੀ ਇਹਦੇ 'ਚ ਇਹਦਾ ਸਟੈਂਡ ਜਿਹੜਾ ਸ਼ਾਹੀਨ ਬਾਗ ਵਾਲਾ ਜਿਹੜਾ ਲੱਗਿਆ ਸੀ ਨਾ ਮੋਰਚਾ, ਇਹਨੇ ਕੋਈ ਸਪੋਰਟ ਨਹੀਂ ਕੀਤੀ ਖੁੱਲ੍ਹ ਕੇ ਦੀ, ਤੇ ਅਗਲੇ ਨੇ ਮੁਸਲਮਾਨ ਵੀ ਸਮਝ ਗਏ ਵੀ ਠੀਕ ਹੈ ਕੋਈ ਗੱਲ ਨਹੀਂ, ਐਤਕੀ ਉਹਨਾਂ ਨੇ ਸਪੋਰਟ ਨਹੀਂ ਕੀਤੀ। ਮਿਡਲ ਕਲਾਸ ਇਹ ਇੱਕ ਬਹੁਤ ਵੱਡਾ ਫੈਕਟਰ ਹੈ। ਜਿਹੜੀ ਦਿੱਲੀ ਦੇ ਵਿੱਚ ਨਾ ਤਕਰੀਬਨ ਪੰਤਾਲੀ ਪਰਸੈਂਟ ਮਿਡਲ ਕਲਾਸ ਹੈ, ਤੇ ਹੁਣ ਜਿਹੜੀ ਮਿਡਲ ਕਲਾਸ ਦੀ ਸਪੋਰਟ ਹੈ ਉਹ ਬੀਜੇਪੀ ਨੂੰ ਆ ਗਈ। ਉਹਦਾ ਵੱਡਾ ਕਾਰਨ ਤਾਂ ਇਹ ਹੋਇਆ ਕਿ ਜਦੋਂ ਇੱਕ ਫਰਵਰੀ ਨੂੰ ਬਜਟ ਆਇਆ, ਉਹਦੇ 'ਚ ਬਾਰਾਂ ਲੱਖ ਰੁਪਏ ਤੱਕ ਤਾਂ ਜਿਹੜਾ ਹੈ ਮਾਫ ਕਰਤਾ ਟੈਕਸ, ਇਹ ਇੱਕ ਬਹੁਤ ਵੱਡਾ ਫੈਕਟਰ ਹੁੰਦਾ, ਤੇ ਉਹ ਫੈਕਟਰ ਨੂੰ ਉਹਨਾਂ ਨੇ ਬਣਾ ਵੀ ਲਿਆ, ਦੱਸਿਆ ਵੀ। ਇੱਥੇ ਆ ਕੇ ਕੇਜਰੀਵਾਲ ਮਾਰ ਖਾ ਗਿਆ, ਜਿਹੜਾ ਆਪਣੇ ਆਪ ਨੂੰ ਬਹੁਤ ਸਮਝਦਾ ਸੀ। ਇਹਨਾਂ ਨੇ ਟਾਈਮਿੰਗ ਦੇਖੀ ਨਹੀਂ ਕਿ ਬਜਟ ਵਿੱਚ ਆਉਣਾ, ਇਹਨਾਂ ਨੂੰ ਕਹਿਣਾ ਚਾਹੀਦਾ ਸੀ ਜਾਂ ਬਜਟ ਤੋਂ ਪਹਿਲਾਂ ਕਰੋ ਜਾਂ ਬਾਅਦ 'ਚ ਕਰੋ। ਇੱਕ ਤਰੀਕ ਨੂੰ ਬਜਟ ਆਉਂਦਾ, ਪੰਜ ਨੂੰ ਵੋਟਾਂ ਪੈਂਦੀਆਂ ਨੇ, ਤਾਜ਼ਾ ਤਾਜ਼ਾ ਸੀ, ਲੋਕਾਂ ਨੇ ਮਤਲਬ ਇਸ ਗੱਲ ਨੂੰ ਕਿਹਾ ਵੀ ਇਹ ਤਾਂ ਬੀਜੇਪੀ ਹੈ ਜਿਹੜੀ ਸਾਡੀ ਗੱਲ ਕਰਦੀ ਹੈ। ਫਿਰ ਇੱਕ ਮੈਨੇਜਮੈਂਟ ਦੀ ਗੱਲ ਵੀ ਬਹੁਤ ਵਧੀਆ ਰਹੀ, ਇਹ 'ਚ ਕੋਈ ਸ਼ੱਕ ਨਹੀਂ। ਭਾਰਤੀ ਜਨਤਾ ਪਾਰਟੀ ਦੇ ਨਾਲ ਜਿਸ ਤਰੀਕੇ ਨਾਲ ਆਰ ਐਸ ਐਸ ਨੇ ਮਿਲ ਕੇ ਉੱਥੇ ਬੰਦੇ ਭੇਜੇ ਆਪਦੇ, ਜਿਵੇਂ ਉਹਨਾਂ ਨੇ ਕੰਮ ਕੀਤਾ, ਇਹ ਕਿਹਾ ਜਾਂਦਾ ਹੈ ਕਿ ਆਰ ਐਸ ਐਸ ਦੇ ਸੰਘ ਦੇ ਬੰਦਿਆਂ ਨੇ ਪੰਜਾਹ ਹਜ਼ਾਰ ਡਰਾਇੰਗ ਰੂਮ ਮੀਟਿੰਗਾਂ ਕੀਤੀਆਂ, ਛੋਟੀਆਂ ਛੋਟੀਆਂ ਬੈਠਕਾਂ ਕੀਤੀਆਂ, ਚਾਰ ਪੰਜ ਲੱਖ ਲੋਕਾਂ ਨੂੰ ਸਿੱਧੇ ਤੌਰ 'ਤੇ ਮਿਲੇ। ਯਾਨੀ ਇਹ ਜਿਹੜਾ ਹੈ ਇਸੇ ਤਰੀਕੇ ਨਾਲ ਪੱਚੀ ਕੁ ਪਰਸੈਂਟ ਪੂਰਵਾਂਚਲ ਦੇ ਨੇ, ਉੱਥੇ ਜੋਗੀ ਆ ਗਿਆ, ਉੱਥੇ ਰਵੀ ਕਿਸ਼ਨ, ਉੱਥੇ ਮਨੋਜ ਤਿਵਾੜੀ ਗਾਣੇ ਸੁਣਾਉਂਦਾ ਰਿਹਾ, ਉਹ ਵੀ ਇਹਨਾਂ ਨੇ ਕਰ ਲਏ। ਅੱਠ ਪਰਸੈਂਟ ਜਾਟ ਵੋਟ ਹੈ, ਅੱਠ ਪਰਸੈਂਟ ਹੀ ਬਣੀ ਹੈ, ਅੱਠ ਪਰਸੈਂਟ ਹੀ ਜਿਹੜੇ ਨੇ ਉਹ ਉੱਤਰਾਖੰਡ ਵਾਲੇ ਨੇ ਤੇ ਚਾਰ ਪਰਸੈਂਟ ਜਿਹੜੇ ਸਿੱਖ ਵੋਟਰ ਨੇ। ਇਹਨਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਦੇਖਿਆ। ਹੁਣ ਸਿੱਖਾਂ ਦੀ ਮੈਂ ਤੁਹਾਨੂੰ ਗੱਲ ਦੱਸਾਂ, ਇਹਨਾਂ ਨੇ ਕਦੇ ਗੱਲ ਨਹੀਂ ਕੀਤੀ। ਕੇਜਰੀਵਾਲ ਤੇ ਬਹੁਤ ਵੱਡਾ ਇਤਰਾਜ਼ ਸਿੱਖਾਂ ਨੂੰ ਰਿਹਾ ਕਿ ਇਹ ਸਿੱਖਾਂ ਨੇ ਦਿੱਤਾ ਕੁਛ ਨਹੀਂ, ਕੋਈ ਮੰਤਰੀ ਨਹੀਂ ਬਣਾਇਆ। ਜਿਹੜਾ ਜਰਨੈਲ ਸਿੰਘ ਨੂੰ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਲੜਾਇਆ ਸੀ, ਉਹਨੇ ਮੈਨੂੰ ਆਪ ਦੱਸਿਆ ਕਿ ਇਹਨਾਂ ਨੇ ਕਹਿੰਦੇ ਮੈਨੂੰ ਲੜਾਤਾ, ਐਮ ਐਲ ਏ ਸੀ ਉਹ, ਉਦੋਂ ਬਾਅਦ ਜਦੋਂ ਗਿਆ ਉਹਨੂੰ ਕੁਛ ਨਹੀਂ ਦਿੱਤਾ। ਰਾਜ ਸਭਾ 'ਚ ਵੀ ਲੈ ਕੇ, ਰਾਜ ਸਭਾ 'ਚ ਤਾਂ ਆਪਦੀ ਮਰਜ਼ੀ ਦੇ ਬੰਦੇ। ਪੰਜਾਬ ਨੂੰ ਤਾਂ ਉਹਦੀ ਦੁੱਖ ਹੋਇਆ ਕਿ ਪੰਜਾਬੀਆਂ ਦੇ ਜਿਹੜੇ ਬੰਦੇ ਜਿਤਾਏ ਉਹਨਾਂ ਦੀ ਥਾਂ ਤੇ ਤੁਸੀਂ ਰਾਜ ਸਭਾ 'ਚ ਨੌਨ ਪੰਜਾਬੀ ਭੇਜੇ, ਜਿਹੜੇ ਪੰਜਾਬ ਹਿਤੈਸ਼ੀ ਵੀ ਨਹੀਂ ਹੈਗੇ। ਕਿਵੇਂ ਭੇਜੇ? ਮੈਂ ਨਹੀਂ ਕਹਿੰਦਾ ਪੈਸੇ ਲਏ ਜਾਂ ਉਹ ਲਿਆ, ਉਹ ਬਾ- ਬਾਅਦ ਦੀਆਂ ਗੱਲਾਂ ਨੇ, ਲੇਕਿਨ ਨੌਨ ਪੰਜਾਬੀ ਤਾਂ ਭੇਜੇ ਨਾ, ਪੰਜਾਬ ਵਾਲੇ ਤਾਂ ਗਏ ਨਹੀਂ। ਸੋ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ, ਸਿੱਖਾਂ ਨੂੰ ਦਿੱਲੀ 'ਚ ਕੋਈ ਮੰਤਰੀ ਨਹੀਂ ਲਿਆ ਸਿੱਖਾਂ ਦਾ, ਇਹ ਵੀ ਸੀ। ਇਸੇ ਤਰੀਕੇ ਨਾਲ ਜਿਹੜਾ ਹੈ ਬਾਕੀਆਂ ਨੂੰ, ਯਾਨੀ ਇਹ ਉਹਨਾਂ ਨੇ ਟਿਕਟਾਂ ਵੀ ਬਹੁਤ ਦਿੱਤੀਆਂ। ਇਹਨਾਂ ਦਾ ਮੇਰਾ ਖਿਆਲ ਇਕੱਲਾ ਜਰਨੈਲ ਜਿੱਤਿਆ ਜਿਹੜਾ ਤਿਲਕ ਨਗਰ ਤੋਂ, ਉਹ ਵੀ ਜੇ ਉਹਦੇ ਮੁਕਾਬਲੇ ਕੋਈ ਸ਼ਾਇਦ ਸਿੱਖ ਪ- ਪ- ਜਿਵੇਂ ਮਨਜਿੰਦਰ ਸਿਰਸਾ ਜਾਂ ਅ, ਲਵਲੀ ਜਾਂ ਮਰਵਾਹਾ ਖੜ੍ਹਾ ਕੀਤਾ, ਜੇ ਕੋਈ ਸਿੱਖ ਹੁੰਦਾ ਸ਼ਾਇਦ ਉਹ ਵੀ ਲੈ ਜਾਂਦਾ ਅ, ਤਿਲਕ ਨਗਰ ਤੋਂ ਵੀ। ਚਲੋ ਇਸ ਤਰ੍ਹਾਂ ਇਸ ਤਰ੍ਹਾਂ ਹੀ ਜਿਹੜੀ ਐਤਕੀਂ ਐਸ ਸੀ ਵਾਲੀ ਵੋਟ ਦਾ ਵੀ ਹੋਇਆ। ਤੋ ਕਾਫੀ ਜ਼ਿਆਦਾ ਮੈਨੇਜਮੈਂਟ ਉਹਨਾਂ ਦੀ ਠੀਕ ਰਹੀ। ਇਹਨਾਂ ਦਾ ਜਿਹੜਾ ਐਂਟੀ ਪੰਜਾਬੀ ਤੇ ਐਂਟੀ ਇਹ ਲੋਕਾਂ 'ਚ ਜਾਣਾ, ਇਹ ਵੀ ਕਾਫੀ ਜ਼ਿਆਦਾ ਜਿਹੜਾ ਹੈ ਉਹਦਾ ਅਸਰ ਹੋਇਆ। ਤੇ ਬਾਕੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਨੂੰ ਥੋੜ੍ਹਾ ਬਹੁਤਾ ਇਉਂ ਲੱਗਦਾ ਸੀ ਕਿ ਨਹੀਂ ਅਸੀਂ ਜਿਵੇਂ ਲੈ ਗਏ, ਪਰ ਲੋਕ ਜਿਹੜੇ ਨੇ ਉਹ ਕਾਫੀ ਸਿਆਣੇ ਹੋ ਗਏ। ਲੋਕਾਂ ਨੂੰ ਸਮਝ ਆ ਗਈ ਕਿ ਵੀ ਇਹ ਜਿਹੜਾ ਹੈ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਸ ਤਰ੍ਹਾਂ ਦੀ ਗੱਲ, ਇੱਕ ਤਾਂ ਵੈਸੇ ਹੀ ਕਰਪਸ਼ਨ ਦਾ ਦੌਰ, ਇੱਕ ਦੂਜਾ ਇਹ ਕਹਿਣਾ, ਤੀਜਾ ਮੋਦੀ ਦਾ। ਮੋਦੀ ਦੀ ਜਦੋਂ ਇਹ ਭਾਸ਼ਣ ਨਾ ਕਿ ਜੇ ਮੋਦੀ ਦੀ ਗਰੰਟੀ ਹੈ ਕਿ ਮੋਦੀ ਕੀ ਗਰੰਟੀ ਪੂਰੀ ਹੋਊਗੀ, ਲੋਕਾਂ ਨੇ ਤਾਂ ਵਿਸ਼ਵਾਸ ਕਰ ਲਿਆ ਤੇ ਦਿੱਲੀ 'ਚ ਉਹਨਾਂ ਨੂੰ ਜਿਹੜਾ ਹੈ ਬੁਰੀ ਤਰੀਕੇ ਨਾਲ, ਨਹੀਂ ਬੁਰੀ ਤਰੀਕੇ ਨਾਲ ਹਰਾਇਆ। ਜੇ ਮੈਂ ਕਹਾਂ ਦੇਖੋ ਹੁਣ ਪ੍ਰਵੇਸ਼ ਵਰਮਾ, ਸਾਹਿਬ ਸਿੰਘ ਵਰਮਾ ਦਾ ਮੁੰਡਾ, ਜਿਵੇਂ ਇਹਨੇ ਕੇਜਰੀਵਾਲ ਨੇ ਹਰਾਇਆ ਸੀ ਜਿਹੜੀ ਸ਼ੀਲਾ ਦੀਕਸ਼ਿਤ ਨੂੰ, ਉਵੇਂ ਪ੍ਰਵੇਸ਼ ਵਰਮਾ ਨੇ ਮੁੱਖ ਮੰਤਰੀ ਨੂੰ ਹਰਾਇਆ ਤਿੰਨ ਵਾਰ ਦੇ ਨੂੰ। ਤੀਹ ਹਜ਼ਾਰ ਤੋਂ ਵੱਧ ਵੋਟਾਂ ਉਹਦੀਆਂ, ਕੇਜਰੀਵਾਲ ਦੀਆਂ ਪੱਚੀ ਹਜ਼ਾਰ, ਯਾਨੀ ਚਾਰ ਹਜ਼ਾਰ ਉਣਾਨਵੇਂ ਵੋਟਾਂ ਦੇ ਫਰਕ ਨਾਲ ਕੇਜਰੀਵਾਲ ਹਾਰਿਆ। ਤੋ ਇਸ ਇਹੀ ਮਨੀ- ਮਨੀਸ਼ ਸਿਸੋਦੀਆ ਨੰਬਰ ਦੋ ਵਾਲਾ, ਉਹਨੂੰ ਸਰਦਾਰ ਜੀ ਨੇ ਹਰਾਇਆ, ਤਰਵਿੰਦਰ ਸਿੰਘ ਮਰਵਾਹ ਨੇ। ਭਾਵੇਂ ਕੋਈ ਇਹ ਕਾਂਗਰਸ ਚੋਂ ਗਏ ਨੇ, ਇੱਧਰ ਉੱਧਰੋਂ ਗਏ ਨੇ, ਗੱਲ ਵੱਖਰੀ ਹੈ, ਉਹ ਤਾਂ ਸਾਰੀਆਂ ਪਾਰਟੀਆਂ ਕਰਦੀਆਂ ਨੇ, ਲੇਕਿਨ ਤਰਵਿੰਦਰ ਸਿੰਘ ਮਰਵਾਹ ਛੇ ਸੌ ਪਝੱਤਰ ਵੋਟਾਂ ਨਾਲ ਮਨੀਸ਼ ਸਿਸੋਦੀਆ ਨੂੰ ਹਰਾਤਾ। ਇਹ ਤਾਂ ਬਸ ਜਿਹੜੀ ਇਹਨਾਂ ਚੋਂ ਜੇ ਦਿੱਗਜ ਕਹੀਏ ਤਾਂ ਇੱਕੋ ਹੀ ਜਿੱਤੀ ਹੈ, ਆਤਿਸ਼ੀ ਸਿੰਘ। ਉਹ ਜ਼ਰੂਰ ਤਿੰਨ ਹਜ਼ਾਰ ਪੰਜ ਸੌ ਇੱਕੀ ਵੋਟਾਂ ਨਾਲ ਜਿੱਤੀ ਹੈ, ਨਹੀਂ ਤਾਂ ਸਾਰੇ ਇਹਨਾਂ ਦਾ ਹਾਲ ਬੁਰਾ ਹੀ ਰਿਹਾ ਜਿਸ ਤਰੀਕੇ ਨਾਲ ਇਹ ਹਾਰੇ ਨੇ। ਸੋ ਇਹ ਸਾਰੀ ਗੱਲ ਨੂੰ ਜੇ ਆਪਾਂ ਸਮ ਅਪ ਕਰਨਾ ਹੋਵੇ, ਕਿਉਂਕਿ ਵੀਡੀਓ ਵੱਡੀ ਹੋ ਰਹੀ ਹੈ, ਗੱਲ ਤਾਂ ਮੈਂ ਇਹ ਕਰਨੀ ਚਾਹੁੰਦਾ ਸੀ ਕਿ ਇਹਦੇ ਹਾਰ ਦੇ ਬੜੇ ਕਾਰਨ ਨੇ। ਉਹਨਾਂ ਦੇ ਕਾਰਨਾਂ 'ਚ ਕੁਛ ਜਿਹੜੇ ਅਸੀਂ ਸੰਕੇਤ ਤੁਹਾਨੂੰ ਦਿੱਤੇ ਨੇ, ਇਹ ਵੀ ਅਸੀਂ ਮੈਂ ਤਾਂ ਗੱਲ ਕਰਨੀ ਸੀ ਕਿ ਹੁਣ ਇਸ ਤੋਂ ਬਾਅਦ ਕੀ ਹੋਊਗਾ। ਮੈਂ ਅੱਜ ਇੱਕ ਗੱਲ ਕੀਤੀ ਪੰਜਾਬ ਸਿਆਸੀ ਮਾਹਰ ਡਾਕਟਰ ਕੇਹਰ ਸਿੰਘ ਨਾਲ, ਮੈਂ ਕਿਹਾ ਕੀ ਲੱਗਦਾ? ਕਹਿੰਦੇ ਜੀ ਮੈਨੂੰ ਤਾਂ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਭਗਵੰਤ ਮਾਨ ਦੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਨਾਲ ਕਾਫੀ ਨੇੜਤਾ, ਜੇ ਕੁਛ ਹੋਇਆ ਤਾਂ ਉਹ ਏ ਕੇ ਸਿੰਧੇ ਬਣ ਸਕਦਾ। ਔਰ ਉਹ ਉਹਨਾਂ ਨੂੰ ਤਾਂ ਇਹ ਵੀ ਲੱਗਦਾ ਵੀ ਸੰਭਾਵਨਾ ਤੋੜ ਭੰਨ ਦੀ ਵੀ ਹੈ। ਇਹ ਗੱਲ ਵੀ ਉਹਨਾਂ ਨੇ ਕਹੀ ਹੈ ਕਿ ਆਉਣ ਵਾਲੇ ਟਾਈਮ 'ਚ ਜਿਸ ਤਰੀਕੇ ਨਾਲ ਹੁਣ ਹਾਲਾਤ ਬਣੇ ਨੇ ਤੇ ਜਿਹੜੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ 'ਚ, ਕਿਉਂਕਿ ਇਹਨਾਂ ਕੋਲ ਕੋਈ ਸੁਤੰਤਰਤਾ ਹੈ ਨਹੀਂ ਇਹ ਕੰਮ ਕਰਨ 'ਚ, ਦਿੱਲੀ ਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਹੈ, ਇਹ ਦਖਲਅੰਦਾਜ਼ੀ ਕਰਕੇ ਕਿਤੇ ਨਾ ਕਿਤੇ ਮਨਾਂ 'ਚ ਉਹਨਾਂ ਦੇ ਗੱਲ ਪਈ ਹੈ। ਤੇ ਦੂਜਾ ਇਹ ਵੀ ਆ, ਹੁਣ ਟਾਈਮ ਕਿੰਨਾ ਕੁ ਰਹਿ ਗਿਆ, ਮਤਲਬ ਅਖੀਰਲਾ ਸਾਲ ਤਾਂ ਵੈਸੇ ਹੀ ਹੁੰਦਾ, ਸਾਲ ਕੀ ਰਹਿ ਗਿਆ, ਤੇ ਉਹਨਾਂ ਨੂੰ ਪਤਾ ਪਤਾ ਨਹੀਂ ਦੁਬਾਰਾ ਦਾਅ ਲੱਗਣਾ ਕਿ ਨਹੀਂ ਲੱਗਣਾ, ਕਰ ਲਓ ਜੋ ਕੁਛ ਕਰਨਾ, ਜੋ ਕੁਛ ਕਰਨਾ ਉਹ ਫਿਰ ਬਦਨਾਮੀ ਦਾ ਕਾਰਨ ਵੀ ਬਣਦਾ, ਤੇ ਹੁਣ ਵੀ ਤਾਂ ਬਣ ਹੀ ਰਿਹਾ, ਕਾਫੀ ਕੁਛ ਚੱਲ ਰਿਹਾ। ਤੋ ਇਹ ਸਾਰੀਆਂ ਗੱਲਾਂ 'ਚ ਪੰਜਾਬ 'ਤੇ ਬਹੁਤ ਵੱਡਾ ਅਸਰ ਪੈਣਾ। ਆਮ ਲੋਕ ਤਾਂ ਇਹੀ ਕਹਿੰਦੇ ਨੇ ਕਿ ਹੁਣ ਵਿਹਲੇ ਹੋ ਕੇ ਪੰਜਾਬ 'ਚ ਦਖਲਅੰਦਾਜ਼ੀ ਹੋਰ ਵੱਧ ਜਾਣੀ ਹੈ। ਜੋ ਵੀ ਹੋਵੇ, ਅੱਜ ਦਾ ਦਿੱਲੀ ਦੇ ਰਿਜ਼ਲਟ ਨੇ ਜਿੱਥੇ ਪੰਜਾਬ ਦੇ ਆਮ ਲੋਕਾਂ ਦੇ ਵਿੱਚ, ਦੇਖੋ ਮੈਂ ਪਹਿਲੀ ਵਾਰ ਦੇਖਿਆ ਕਿ ਲੋਕ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੂੰ ਜ਼ਿਆਦਾ ਲਾਈਕ ਨਹੀਂ ਕਰਦੇ। ਜੇ ਕਰਦੇ ਹੁੰਦੇ ਤਾਂ ਕੋਈ ਕਦੇ ਕਦੇ ਕੋਈ ਸੀਟ ਆਉਂਦੀ ਹੈ ਉਹਨਾਂ ਦੀ? ਪਿਛਲੇ ਆਪਾਂ ਦੇਖ ਹੀ ਲਿਆ ਬੜਾ ਜ਼ੋਰ ਲਾਉਣ ਦੇ ਬਾਵਜੂਦ, ਹਾਲਾਂਕਿ ਵੋਟ ਸ਼ੇਅਰ ਭਾਵੇਂ ਥੋੜ੍ਹਾ ਲੈ ਗਏ, ਲੇਕਿਨ ਜਿਤਾਉਣ ਜਿਤਾਉਣ ਵਾਲੀ ਗੱਲ ਨਹੀਂ ਹੈ। ਇਸ ਦੇ ਬਾਵਜੂਦ ਕਿ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ, ਲੋਕ ਨੇ, ਉਹ ਨਹੀਂ ਪਸੰਦ ਕਰਦੇ, ਪਰ ਲੋਕ ਖੁਸ਼ ਨਜ਼ਰ ਆਏ ਕਿ ਇਹ ਹਾਰ ਗਏ, ਕੇਜਰੀਵਾਲ ਹਾਰ ਗਿਆ, ਕਿਉਂਕਿ ਲੋਕਾਂ ਦੇ ਮਨਾਂ 'ਚ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਕਿ ਇਹ ਵੀ ਐਂਟੀ ਪੰਜਾਬੀ ਨਜ਼ਰ ਆਉਂਦਾ ਉਹਨਾਂ ਨੂੰ, ਜਾਂ ਇਹ ਨਹੀਂ ਲੋਕਾਂ 'ਚ ਕਰ ਸਕਿਆ ਜਿਹੜਾ ਕਿ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਉਸ ਤਰ੍ਹਾਂ ਦੀ ਗੱਲ ਨਹੀਂ ਕਰ ਸਕੇ। ਇਹ ਲੋਕਾਂ ਦੇ ਮਨਾਂ 'ਚ ਆ ਗਿਆ ਵੀ ਤੁਸੀਂ ਨਾ ਕੋਈ ਸਿੱਖ ਮੰਤਰੀ, ਨਾ ਦਿੱਲੀ ਅਕੈਡਮੀ ਦਾ ਕੁਛ ਕੀਤਾ, ਨਾ ਪੰਜਾਬੀ ਦਾ ਕੁਛ ਕੀਤਾ, ਐਵੇਂ ਪੰਜਾਬ ਨੂੰ ਵਰਤੀ ਜਾਂਦੇ ਹੋ ਤੁਸੀਂ, ਪੰਜਾਬ ਦੇ ਖਰਚੇ, ਪੰਜਾਬ ਦੇ ਜਹਾਜ਼, ਬੜਾ ਕੁਛ ਇਸ ਤਰ੍ਹਾਂ ਦਾ ਲੋਕਾਂ ਦੇ ਮਨਾਂ 'ਚ ਸੀ। ਸੋ ਆਪਾਂ ਕਰਦੇ ਰਹਾਂਗੇ ਗੱਲਬਾਤ। ਫਿਲਹਾਲ ਆਪਾਂ ਇਸ ਤੋਂ ਪਹਿਲਾਂ ਕਿ ਹੋਰ ਵੀਡੀਓ ਲੰਬੀ ਹੋਵੇ, ਮੈਂ ਇੱਥੇ ਹੀ ਗੱਲ ਖਤਮ ਕਰਦਾ। ਆਪਾਂ ਕੱਲ੍ਹ ਨੂੰ ਹੋਰ ਗੱਲ ਕਰਾਂਗੇ, ਹੁਣ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ ਸ਼ੁਕਰੀਆ।